ਪੰਜਾਬ ਕਾਂਗਰਸ ਦੇ ਪ੍ਰਧਾਨ ਅਤੇ ludhiana ਤੋਂ ਸੰਸਦ ਮੈਂਬਰ Amrinder Singh Raja Warring ਵੱਲੋਂ ਵਿਧਾਇਕ ਗੋਗੀ ਦੇ ਪਰਿਵਾਰ ਨਾਲ ਦੁੱਖ ਦਾ ਪ੍ਰਗਟਾਵਾ ਕੀਤਾ। ਉਹਨਾਂ ਨੇ ਕਿਹਾ ਕਿ ਗੋਗੀ ਜਿੰਦਾ ਦਿਲੀ ਵਾਲੇ ਵਿਅਕਤੀ ਸੀ ਅਤੇ ਸਭ ਨੂੰ ਨਾਲ ਲੈ ਕੇ ਚੱਲਦੇ ਸੀ। ਉਹਨਾਂ ਦੀ ਹਮੇਸ਼ਾ ਕਮੀ ਰਹੇਗੀ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਪੰਜਾਬ ਕਾਂਗਰਸ ਪ੍ਰਧਾਨ ਅਤੇ ludhiana ਸੰਸਦ ਮੈਂਬਰ Amrinder Singh Raja Warring ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਇਸ ਸੰਬੰਧੀ ਹੋਰ ਕੀ ਗੱਲਬਾਤ ਕੀਤੀ।
ਵੈਸੇ ਤਾਂ ਜੀ ਸਮਾਂ ਇਜਾਜ਼ਤ ਨਹੀਂ ਦਿੰਦਾ, ਕਿਉਂਕਿ ਬਹੁਤ ਹੀ ਦੁਖਦਾਈ ਘਟਨਾ ਹੈ ਔਰ ਜਿਸ ਪ੍ਰਕਾਰ ਦੀ ਇਹ ਘਟਨਾ ਹੈ, ਮੈਨੂੰ ਲੱਗਦਾ ਕਿ ਮੇਰੇ ਕੋਲੇ ਕੋਈ ਸ਼ਬਦ ਨਹੀਂ ਹੈ ਕਿ ਜਿਨ੍ਹਾਂ ਰਾਹੀਂ ਮੈਂ ਪਰਿਵਾਰ ਨੂੰ ਜਾਂ ਉਹਨਾਂ ਦੇ ਚਾਹਣ ਵਾਲਿਆਂ ਨੂੰ ਦਿਲਾਸਾ ਦੇ ਸਕਾਂ। ਇਹੋ ਜਿਹੀ ਅਣਹੋਣੀ ਹੈ ਸ਼ਾਇਦ ਕਿਤੇ ਕਦੇ-ਕਦੇ ਟਾਵੀਂ ਟਾਵੀਂ ਕਈ ਸਾਲਾਂ ਬਾਅਦ ਸੁਣਨ ਨੂੰ ਮਿਲਦੀ ਹੈ। ਪਰ ਜਿੱਥੋਂ ਤੱਕ ਗੋਗੀ ਜੀ ਦਾ ਸਵਾਲ ਹੈ, ਇਸ ਤਰ੍ਹਾਂ ਦਾ ਰੰਗਲਾ ਸਾਥੀ ਜਿਸ ਨੇ ਆਪਦੇ ਜੀਵਨ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਤਬਦੀਲੀ ਆਉਣ ਨਹੀਂ ਦਿੱਤੀ, ਕੌਂਸਲਰ ਤੋਂ ਲੈ ਕੇ 25 ਸਾਲ, ਮੇਰੇ ਖਿਆਲ ਤਕਰੀਬਨ 22-25 ਸਾਲ ਉਹ ਕਾਂਗਰਸ ਪਾਰਟੀ ਦੇ ਸਿਰਕੱਢ ਆਗੂ ਬਣ ਕੇ ਰਹੇ, ਜ਼ਿਲ੍ਹਾ ਪ੍ਰਧਾਨ ਰਹੇ, ਲੇਕਿਨ ਉਹ ਪਾਰਟੀ ਛੱਡ ਕੇ ਚਲੇ ਗਏ, MLA ਬਣ ਗਏ। ਕਿਸੇ ਨੂੰ ਇਹ ਮਹਿਸੂਸ ਨਹੀਂ ਹੋਣ ਦਿੱਤਾ ਕਿ ਮੈਂ ਹੁਣ ਕਿਸੇ ਹੋਰ ਪਾਰਟੀ ਦਾ MLA ਹਾਂ ਜਾਂ ਹੁਣ ਮੈਂ ਪਾਰਟੀ ਛੱਡ ਗਿਆ। ਜਦੋਂ ਵੀ ਕਦੇ ਮਿਲੇ ਜਾਂ ਟੈਲੀਫੋਨ ਤੇ ਗੱਲਬਾਤ ਹੋਈ, ਚਾਹੇ ਉਹ ਛੋਟਾ ਸੀ ਚਾਹੇ ਉਹ ਵੱਡਾ ਸੀ, ਉਹਨੂੰ ਉਹਨਾਂ ਨੇ ਓਨਾ ਹੀ ਪਿਆਰ ਦਿੱਤਾ ਉਹ ਜਿੰਨਾ ਉਹ ਪਹਿਲਾਂ ਦਿੰਦੇ ਸਨ। ਸੋ ਆਪਦੇ ਇਸ ਰੰਗਲੇ ਸਾਥੀ ਦੇ ਇਸ ਦੁਨੀਆ ਨੂੰ ਅਲਵਿਦਾ ਕਹਿਣ ਤੇ ਅਸੀਂ ਸਾਰੇ ਅਰਦਾਸ ਹੀ ਕਰ ਸਕਦੇ ਹਾਂ ਕਿ ਉਹਨਾਂ ਨੂੰ ਆਪਦੇ ਚਰਨਾਂ ਵਿੱਚ ਸੱਚੇ ਪਾਤਸ਼ਾਹ ਨਿਵਾਸ ਬਖਸ਼ਣ ਤੇ ਪਿੱਛੇ ਪਰਿਵਾਰ ਨੂੰ, ਦੋਸਤਾਂ ਨੂੰ, ਮਿੱਤਰਾਂ ਨੂੰ, ਸਾਕ ਸੰਬੰਧੀਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਮੈਂ ਆਪਦੇ ਵੱਲੋਂ ਆਪਦੇ ਉਸ ਸਾਥੀ ਨੂੰ ਸਮੁੱਚੀ ਕਾਂਗਰਸ ਪਾਰਟੀ ਵੱਲੋਂ ਸ਼ਰਧਾ ਦੇ ਫੁੱਲ ਹੀ ਭੇਟ ਕਰਦਾ ਹਾਂ। ਪਰਮਾਤਮਾ ਉਹਨਾਂ ਨੂੰ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ੇ।
ਲੰਬਾ ਸਮਾਂ ਤੁਹਾਡੀ ਪਾਰਟੀ 'ਚ ਰਹੇ ਨੇ, ਤੁਹਾਡੇ ਚੰਗੇ ਸੰਬੰਧ ਰਹੇ ਨੇ, ਦੋਸਤਾਂ ਦਾ ਜਾਂ ਕਹਿੰਦੇ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਸੀ ਹਰ ਸਮੇਂ।
ਬਿਲਕੁਲ ਹਸਮੁਖ ਸਨ, ਸੱਚੀ ਗੱਲ ਕਹਿ ਦਿੰਦੇ ਸਨ, ਚਾਹੇ ਆਪਣੀ ਪਾਰਟੀ ਹੋਵੇ ਚਾਹੇ ਕੋਈ ਆਪਣਾ ਮਿੱਤਰ ਹੋਵੇ, ਲੇਕਿਨ ਜਿਹਦੇ ਨਾਲ ਵੀ ਰਹੇ ਉਹਦੇ ਨਾਲ ਪੂਰੀ ਤੋੜ ਨਿਭਾਈ। ਦੋਸਤੀ ਦਾ ਬਹੁਤ ਵੱਡਾ ਮੈਂ ਸਮਝਦਾ ਕਿ ਇੱਕ ਸਿੰਬਲ ਸੀ ਗੋਗੀ ਸਾਹਿਬ। ਬਗਾਨੀ ਪਾਰਟੀ 'ਚ ਮੈਂ ਤੁਹਾਨੂੰ ਦੱਸਿਆ ਜਾ ਕੇ ਵੀ, ਦੂਜੀ ਪਾਰਟੀ 'ਚ ਜਾ ਕੇ ਵੀ ਉਹ ਸਾਡੇ ਨਾਲ ਇਸ ਤਰ੍ਹਾਂ ਦਾ ਉਹਨਾਂ ਦਾ ਵਤੀਰਾ ਸੀ ਕਿ ਅਸੀਂ ਉਹਨਾਂ ਦੇ ਆਪਣੇ ਓਨੇ ਪੁਰਾਣੇ ਹੀ ਸਾਥੀ ਹਾਂ।
ਤਾਂ ਲੱਗਦਾ ludhiana ਦੀ ਸਿਆਸਤ
ਮੈਂ ਕਹਿੰਦਾ ਜੀ, ਕੋਈ ਛੋਟਾ ਆਮ ਵਿਅਕਤੀ ਵੀ ਜਦੋਂ ਜਾਂਦਾ ਨਾ ਜੀ, ਉਹਦੇ ਘਰ ਦੇ ਵਿੱਚ ਤੇ ਉਹਦੇ ਦੋਸਤਾਂ ਮਿੱਤਰਾਂ ਤੇ ਇਲਾਕੇ ਦੇ ਆਸੇ-ਪਾਸੇ ਹਨੇਰਾ ਛਾ ਜਾਂਦਾ ਹੈ। ਜਦੋਂ ਇਹੋ ਜਿਹਾ ਵਿਅਕਤੀ ਜਾਂਦਾ ਹੈ ਤਾਂ ਮੇਰਾ ਖਿਆਲ ਆਸੇ-ਪਾਸੇ ਦੀਆਂ ਜਿਹੜੇ ਬਾਗ ਹੈ, ਦਰਖਤ ਹੈ, ਉਹ ਵੀ ਮੁਰਝਾ ਜਾਂਦੇ ਨੇ। ਸੋ ਬਹੁਤ ਵੱਡਾ ਨੁਕਸਾਨ ਹੈ। ਸੱਚੇ ਪਾਤਸ਼ਾਹ ਪਰਮਾਤਮਾ ਨੂੰ ਪਰਮਾਤਮਾ ਕਿਰਪਾ ਕਰੇ, ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ ਤੇ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ।